ਦਰਮਿਆਨੀ ਰਾਤ ਥਾਣਾ ਕਿਲ੍ਹਾ ਲਾਲ ਸਿੰਘ ਤੇ ਧਮਾਕੇਖੇਜ ਸਮੱਗਰੀ ਦਾ ਹਮਲਾ। ਪੁਲਿਸ ਨੇ ਨਹੀਂ ਕੀਤੀ ਧਮਾਕੇ ਦੀ ਕੋਈ ਪੁਸ਼ਟੀ, ਪਰ ਗੈਂਗਸਟਰ ਹੈਪੀ ਪਸ਼ੀਆ ਨੇ ਪੋਸਟ ਪਾ ਕੇ ਲਈ ਜ਼ਿੰਮੇਵਾਰੀ। ਐਤਵਾਰ ਅਤੇ ਸੋਮਵਾਰ ਦੀ ਦਰਮਿਆਨੀ ਰਾਤ ਨੂੰ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਆਉਂਦੇ ਥਾਣਾ ਕਿਲ੍ਹਾ ਲਾਲ ਸਿੰਘ ਵਿਖੇ ਧਮਾਕਾ ਖੇਜ ਸਮੱਗਰੀ ਨਾਲ ਹਮਲਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀ ਇਸ ਸੰਬੰਧੀ ਕੋਈ ਵੀ ਪੁਸ਼ਟੀ ਨਹੀਂ ਕਰ ਰਹੇ ਹਨ। ਜਾਣਕਾਰੀ ਸੂਤਰਾਂ ਅਨੁਸਾਰ ਧਮਾਕਿਆਂ ਦੀ ਆਵਾਜ਼ ਆਸ-ਪਾਸ ਦੇ ਲੋਕਾਂ ਨੇ ਸੁਣੀ। ਧਮਾਕਿਆਂ ਦੀ ਆਵਾਜ਼ ਇੰਨੀ ਜ਼ਿਆਦਾ ਸੀ ਕਿ ਲੋਕ ਸੁੱਤੇ ਜਾਗ ਪਏ। ਉਧਰ ਪੁਲਿਸ ਇਸ ਸੰਬੰਧੀ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਕਰ ਰਹੀ ਹੈ। ਸੂਤਰਾਂ ਮੁਤਾਬਕ ਛੇ ਅਪ੍ਰੈਲ ਅਤੇ ਸੱਤ ਅਪ੍ਰੈਲ ਦੀ ਦਰਮਿਆਨੀ ਰਾਤ ਕਰੀਬ ਸਾਢੇ ਬਾਰਾਂ ਵਜੇ ਦੇ ਲਗਭਗ ਤਿੰਨ ਧਮਾਕਿਆਂ ਦੀ ਆਵਾਜ਼ ਸੁਣ ਕੇ ਥਾਣੇ 'ਚ ਤੈਨਾਤ ਪੁਲਿਸ ਕਰਮਚਾਰੀ ਇੱਕਦਮ ਸਤਰਕ ਹੋ ਗਏ। ਉਨ੍ਹਾਂ ਕਿਹਾ ਕਿ ਤੈਨਾਤ ਪੁਲਿਸ ਕਰਮਚਾਰੀ ਥਾਣੇ ਦੇ ਬਾਹਰ ਨਿਕਲੇ ਅਤੇ ਉਨ੍ਹਾਂ ਨੇ ਆਸ-ਪਾਸ ਦੇਖਿਆ, ਪਰ ਉਨ੍ਹਾਂ ਨੂੰ ਹਮਲੇ ਸੰਬੰਧੀ ਕੋਈ ਚੀਜ਼ ਨਹੀਂ ਮਿਲੀ। ਉਧਰ ਦੂਸਰੇ ਪਾਸੇ ਬਟਾਲਾ ਐਸਐਸਪੀ ਮੁਤਾਬਕ ਮੀਡੀਆ ਜ਼ਰੀਏ ਧਮਾਕੇ ਦੀ ਸੂਚਨਾ ਮਿਲੀ, ਪਰ ਜਾਂਚ ਮੁਤਾਬਕ ਐਸਾ ਕੋਈ ਨਿਸ਼ਾਨ ਜਾਂ ਸਬੂਤ ਨਹੀਂ ਮਿਲਿਆ ਜਿਸ ਤੋਂ ਪਤਾ ਚੱਲ ਪਾਏ ਕਿ ਧਮਾਕਾ ਹੋਇਆ ਹੈ। ਲੇਕਿਨ ਬਟਾਲਾ ਐਸਐਸਪੀ ਮੁਤਾਬਕ ਹੈਪੀ ਪਸ਼ੀਆ ਦੀ ਪੋਸਟ ਦੇ ਆਧਾਰ ਤੇ ਕੇਸ ਦਰਜ ਕਰਦੇ ਹੋਏ ਅਗਲੀ ਜਾਂਚ ਜਾਰੀ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਇਹਦੇ 'ਚ ਅੱਜ ਸਵੇਰੇ ਕਰੀਬਨ ਤਿੰਨ ਵਜੇ ਬਟਾਲਾ ਪੁਲਿਸ ਨੂੰ ਕਿਸੇ ਮੀਡੀਆ ਪਰਸਨ ਵੱਲੋਂ ਇੱਕ ਕੁਐਰੀ ਆਈ ਸੀਗੀ ਕਿ ਜਿਹੜਾ ਕਿਲ੍ਹਾ ਲਾਲ ਸਿੰਘ ਪੁਲਿਸ ਸਟੇਸ਼ਨ ਹੈ, ਉੱਥੇ ਕੋਈ ਬਲਾਸਟ ਹੋਇਆ ਹੈ। ਤਾਂ ਇਸ ਕੁਐਰੀ ਨੂੰ ਬਟਾਲਾ ਪੁਲਿਸ ਨੇ ਇਨਪੁਟ ਮੰਨਦੇ ਹੋਏ ਉੱਥੇ ਇਮੀਡੀਏਟਲੀ ਟੀਮਸ ਡਿਸਪੈਚ ਕਰਦੀਆਂ। ਤਾਂ ਟੀਮਸ ਜਿਹੜੀਆਂ ਸੀਗੇ, they were led by G O rank officers। ਤਾਂ ਉੱਥੇ ਸਭ ਤੋਂ ਪਹਿਲਾਂ ਜਿਹੜੀ ਪੁਲਿਸ ਸਟੇਸ਼ਨ ਦੀ ਬਿਲਡਿੰਗ ਹੈ, ਉਹ ਚੈੱਕ ਕੀਤੀ ਗਈ, ਪਰ ਉੱਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਧਮਾਕੇ ਦਾ ਜਾਂ ਐਕਸਪਲੋਜਨ the. But ਫਿਰ ਵੀ as a matter of precaution ਅਸੀਂ ਉਸ ਤੋਂ ਬਾਅਦ ਅ, ਥਾਣੇ ਦੇ ਬਾਹਰ ਅ, ਲਾ ਜਿਹੜਾ ਏਰੀਆ ਹੈ, the vicinity area of the police station, ਉਹ ਵੀ ਡਿਟੇਲ 'ਚ ਅਸੀਂ ਸਰਚ ਕਰ ਲਿਆ, ਬਟ ਕਿਤੇ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਸੁਰਾਗ ਨਹੀਂ ਸੀਗਾ ਕਿਸੇ ਧਮਾਕੇ ਦਾ ਜਾਂ ਕੋਈ ਸਾਈਨ ਨਹੀਂ ਸੀਗਾ ਕਿਸੇ ਐਕਸਪਲੋਜਨ ਦਾ। ਤਾਂ ਇਨਫੈਕਟ ਅਸੀਂ ਬੜੀ ਪ੍ਰੋਲੋਂਗਡ ਇਹਦੇ ਵਿੱਚ ਸਰਚ ਕੀਤੀ, ਤਾਂ ਸਵੇਰੇ ਉੱਥੇ ਮੀਡੀਆ ਦੇ ਅ, ਸਾਥੀ ਵੀ ਆਏ ਸੀਗੇ, ਉਹਨਾਂ ਨੇ ਵੀ ਵੇਖ ਲਿਆ ਕਿ ਉੱਥੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਹੁਣ ਇਹਦੇ 'ਚ ਡਿਵੈਲਪਮੈਂਟ ਇਹ ਹੈ ਕਿ ਇੱਕ ਹੈਪੀ ਪਸ਼ੀਆ ਨਾਮ ਦਾ ਇੱਕ ਟੈਰਰਿਸਟ ਹੈ ਯੂਐਸ ਬੇਸਡ, ਤਾਂ ਉਸ ਨੇ ਆਪਣੇ ਸੋਸ਼ਲ ਮੀਡੀਆ ਤੇ ਬਲਾਸਟ ਦੀ ਜ਼ਿੰਮੇਵਾਰੀ ਅ, ਕਬੂਲ ਕਰਤੀ। ਤਾਂ ਉਸ ਬੇਸਿਸ ਤੇ ਇਹਦੇ 'ਚ ਐਕਸਪਲੋਜਨ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ। ਤਾਂ ਅਸੀਂ ਇਹਦੇ 'ਚ ਤਫਤੀਸ਼ ਸਟਾਰਟ ਕੀਤੀ ਹੈ। ਤਾਂ during the course of investigation, if it is substantiated ਕਿ ਉੱਥੇ ਬਲਾਸਟ ਹੋਇਆ, ਤਾਂ ਉਹਦੇ ਵਿੱਚ ਜਿਹੜੇ ਕਲਪ੍ਰਿਟਸ ਹੈ, they will be met with exemplary punishment। ਤਾਂ ਫਿਲਹਾਲ ਅਸੀਂ ਸਰਚ ਕਰ ਰਹੇ ਨੇ, ਫਿਰ ਵੀ ਏਰੀਆ ਅਸੀਂ ਦੋ ਤਿੰਨ ਵਾਰੀ ਕਰ ਲਿਆ, ਬਟ ਅਸੀਂ ਉਹਨੂੰ ਉਹਦਾ ਸਰਚ ਦਾ ਰੇਡੀਅਸ ਵਧਾ ਰਹੇ ਨੇ। ਤਾਂ ਇਹ ਜ਼ਰੂਰ ਅ, ਅ, ਜਿਸ ਤਰ੍ਹਾਂ ਆਇਆ ਸੀਗਾ ਕਿ ਆਵਾਜ਼ ਆਈ, ਬਟ ਔਨ ਗਰਾਊਂਡ ਤੁਸੀਂ ਵੀ ਉੱਥੇ ਚੈੱਕ ਕਰ ਲਿਆ, ਉੱਥੇ ਕੋਈ ਸਾਈਨ ਨਹੀਂ ਹੈ ਕਿਸੇ ਅ, ਪ੍ਰਕਾਰ ਦਾ। ਤਾਂ ਅਸੀਂ ਇਹਦੇ ਵਿੱਚ ਜਿਹੜੀ ਤਫਤੀਸ਼ ਹੈ, ਉਹ ਸਟਾਰਟ ਕੀਤੀ ਹੈ।